ਪਿੰਡ ਲਾੜੀਆਂ ਦੀ ਨਵੀਂ ਬਣੀ ਪੰਚਾਇਤ ਨੇ ਗੁਰੂ ਘਰ ਸਮਾਗਮ ਕਰ ਦਿੱਤਾ ਸਭ ਦਾ ਸ਼ੁਕਰਾਨਾ। ਨਵੀਆਂ ਬਣੀਆਂ ਪੰਚਾਇਤਾਂ ਵੱਲੋਂ ਪਿੰਡਾਂ ਦੇ ਲੋਕਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਹਲਕਾ GURUHARSAHAI ਦੇ ਪਿੰਡ ਮੇਘਾ ਪੰਜਗਰਾਈਂ ਲਾੜਿਆਂ ਦੀ ਪੰਚਾਇਤ ਨੇ ਗੁਰੂ ਘਰ ਸ੍ਰੀ ਅਖੰਡ ਪਾਠ ਰਖਵਾ ਕੀਰਤਨ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਾਰੀ ਦੀ ਧਰਮ ਪਤਨੀ ਸਰਦਾਰਨੀ ਚਰਨਜੀਤ ਕੌਰ ਪੁੱਜੇ। ਉਹਨਾਂ ਨੇ ਨਵੀਂ ਬਣੀ ਪੰਚਾਇਤ ਨੂੰ ਵਧਾਈਆਂ ਦਿੱਤੀਆਂ ਅਤੇ ਉਹਨਾਂ ਨੂੰ ਗੁਰੂ ਘਰ ਦਾ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਦੇ ਨਵੇਂ ਬਣੇ ਸਰਪੰਚ ਹਰਮੇਸ਼ ਸਿੰਘ ਅਤੇ ਪੰਚਾਇਤ ਮੈਂਬਰਾਂ ਨੇ ਕੀ ਕਿਹਾ, ਪੂਰਾ ਵੀਡੀਓ ਤੁਸੀਂ ਵੀ ਸੁਣ ਲਓ।
ਵੱਖ-ਵੱਖ ਪਿੰਡਾਂ ਦੇ ਵਿੱਚ ਬਣੀਆਂ ਪੰਚਾਇਤਾਂ ਤੋਂ ਬਾਅਦ ਗੁਰੂ ਘਰਾਂ ਦੇ ਵਿੱਚ ਉਹ ਸ਼ੁਕਰਾਨੇ ਵਜੋਂ ਸ਼੍ਰੀ ਅਖੰਡ ਪਾਠ ਰਖਾਏ ਜਾ ਰਹੇ ਆ। ਸਾਰਾ ਨਗਰ ਇਕੱਠਾ ਕਰਕੇ ਸਵਾਗਤ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਹਲਕਾ GURUHARSAHAI ਦੇ ਪਿੰਡ ਮੇਘਾ ਪੰਜਗਰਾਈਂ ਹਥਾੜ ਦੇ ਵਿੱਚ ਮੌਜੂਦ ਹੈਗਾ, ਲਾੜੀਆਂ ਪਿੰਡ ਦੇ ਵਿੱਚ, ਜਿੱਥੇ ਪੰਚਾਇਤ ਨਵੀਂ ਬਣੀ ਵੱਲੋਂ ਅੱਜ ਗੁਰੂ ਘਰ ਦਾ ਓਟ ਆਸਰਾ ਲਿਆ ਗਿਆ। ਪਿੰਡ ਦਿਖਾ ਦਿੰਦੇ ਆ, ਸਾਰਾ ਪਿੰਡ ਇੱਥੇ ਇਕੱਤਰ ਹੈ। ਮਾਤਾ ਭੈਣਾਂ ਤੋਂ ਲੈ ਕੇ ਛੋਟੇ ਬੱਚਿਆਂ ਤੋਂ ਲੈ ਕੇ ਹਰੇਕ ਪਿੰਡ ਵਾਸੀ ਅੱਜ ਇੱਥੇ ਮੌਜੂਦ ਹੈ। ਗੁਰੂ ਘਰ ਦੇ ਵਿੱਚ ਸ਼ੁਕਰਾਨਾ ਕੀਤਾ ਗਿਆ, ਸ਼ੁਕਰਾਨੇ ਦਾ ਸ਼੍ਰੀ ਅਖੰਡ ਪਾਠ ਕਰਾਇਆ ਗਿਆ, ਲੰਗਰ ਜਿਹੜਾ ਉਹ ਵੀ ਵਰਤਾਇਆ ਜਾ ਰਿਹਾ। ਸਰਪੰਚ ਸਾਹਿਬ ਹੈ, ਪੂਰੀ ਪੰਚਾਇਤ ਹੈਗੀ ਆ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ, ਵਧਾਈਆਂ, ਗੁਰੂ ਘਰ ਦਾ ਓਟ ਆਸਰਾ ਲਿਆ ਹੈ ਤੇ ਅੱਜ ਤੁਸੀਂ ਸ਼ੁਕਰਾਨੇ ਵਜੋਂ ਅਖੰਡ ਪਾਠ ਕਰਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮੇਘਾ ਪੰਜਗਰਾਈਂ ਠਾਠ ਤੋਂ ਸਰਪੰਚ ਹਰਮੇਸ਼ ਸਿੰਘ ਬੋਲਦਾ, ਜੋ ਕਿ ਗੁਰਦੁਆਰੇ ਤੋਂ ਆਪਾਂ ਚੱਲੇ ਸੀ ਮਾਲਕ ਦਾ ਆਸਰਾ ਲੈ ਕੇ। ਮਾਲਕ ਨੇ ਸਾਨੂੰ ਸ਼ਾਨ ਬਖਸ਼ੀ ਹੈ। ਜੋ ਵੀ ਅਧੂਰੇ ਕੰਮ ਪਏ ਆਪਣੇ ਪਿੰਡ ਦੇ ਕਰਾਂਗੇ, ਸਾਰੇ ਨਗਰ ਨੂੰ ਨਾਲ ਲੈ ਕੇ ਸਭ ਦਾ ਏਕਾ ਕਰਕੇ ਚੱਲਾਂਗੇ।
ਨਗਰ ਦੀ ਗੱਲ ਕੀਤੀ ਤਾਂ ਨਗਰ ਦਾ ਏਕਾ ਇੱਥੇ ਦਿਖਾਈ ਦਿੱਤਾ ਹੈਗਾ, ਸਾਰਾ ਪਿੰਡ ਇਕੱਤਰ ਹੈ। ਮੈਂ ਮੁਬਾਰਕਾਂ ਪਿੰਡ ਵਾਸੀਆਂ ਨੂੰ ਵੀ, ਤੁਹਾਨੂੰ ਸਰਪੰਚ ਚੁਣਿਆ। ਕੰਮ ਜਿਹੜੇ ਹੈਗੇ ਪਹਿਲ ਦੇ ਆਧਾਰ ਤੇ ਕਰੋਗੇ, ਜਿਹੜੇ ਪਿੰਡ ਦੇ ਕੰਮ ਰਹਿ ਗਏ ਪਿਛਲੇ ਲੋਕਾਂ ਤੋਂ ਨਹੀਂ ਹੋਏ?
ਹਾਂਜੀ, ਪਹਿਲ ਦੇ ਆਧਾਰ ਤੇ ਜੋ ਵੀ ਰੁਕਿਆ ਕੰਮ ਸਭ ਕਰਾਂਗੇ। ਹਾਂਜੀ
ਹਾਂ ਬਿਲਕੁਲ ਜੀ, ਹੋਰ ਮੈਂਬਰ ਵੀ ਮੌਜੂਦ ਹੈਗੇ ਨੇ, ਪਿੰਡ ਵਾਸੀ ਮੌਜੂਦ ਹੈਗੇ ਆ। ਮੁਬਾਰਕਾਂ ਬਾਈ ਜੀ, ਮੈਂਬਰ ਚੁਣ ਕੇ ਆਏ ਹੋ। ਗੁਰੂ ਘਰ ਦੇ ਵਿੱਚ ਸਭ ਤੋਂ ਵੱਡੀ ਗੱਲ ਪਿੰਡ ਇਕੱਤਰ ਹੋਇਆ, ਜਿੱਥੋਂ ਆਸਰਾ ਲੈ ਕੇ ਚੱਲੇ ਸੀ ਉਸ ਮਾਲਕ ਨੇ ਜਿਹੜਾ ਹੱਥ ਰੱਖਿਆ, ਤੁਹਾਡੀ ਪੰਚਾਇਤ ਬਣੀ ਆ, ਕੀ ਕਹਿਣਾ ਚਾਹੁੰਦੇ?
ਸਾਰਿਆਂ ਨੇ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਵੀ ਸਾਰੇ ਸਹਿਮਤੀ ਪਿੰਡ ਬਣਾਇਆ ਜੀ ਵੀਰ ਸਰ ਰਮੇਸ਼ ਸਿੰਘ ਸਰਪੰਚ, ਇਹਨਾਂ ਦੇ ਨਾਲ ਸਾਰੇ ਵੀਰ ਇਕੱਠੇ ਹੋਏ ਹੈ। ਇਕੱਠੇ ਹੋ ਕੇ ਸਾਰਾ ਕੰਮ ਕਾਰ ਜਿਹੜੇ ਰਹਿੰਦੇ ਹੈ ਸਭ ਕੰਮ ਕਾਰ ਕਰਾਂਗੇ ਜੀ।
ਬਿਲਕੁਲ ਜੀ, ਸਾਰਾ ਪਿੰਡ ਇਕੱਠਾ ਹੋਇਆ, ਹੋਰ ਵੀ ਮੈਂਬਰ ਪੰਚਾਇਤ ਹੈਗੇ ਆ। ਮੁਬਾਰਕਾਂ ਬਾਈ ਜੀ, ਖੁਸ਼ੀ ਹੈ ਵੀ ਮੈਂਬਰ ਬਣੇ ਆ, ਸਰਪੰਚ ਦੇ ਨਾਲ ਹੁਣ ਕੰਮ ਕਰਨੇ ਆ। ਨੌਜਵਾਨ ਮੁੰਡੇ ਹੈਗੇ ਉਹ ਯੰਗ, ਕੀ ਨੌਜਵਾਨਾਂ ਲਈ ਖੇਡਾਂ ਦੇ ਕੰਮ ਗਰਾਊਂਡ ਦਾ ਤਿਆਰ ਕਰੋਗੇ, ਕਿਹੜੇ ਕਿਹੜੇ ਕੰਮ ਕਰਨ ਵਾਲੇ?
ਸਰ ਸਾਰੇ ਹੀ ਕੰਮ ਕਰਾਂਗੇ।
ਜੋ ਅਧੂਰੇ ਰਹਿੰਦੇ ਆ, ਜਿਹੜੇ ਪਹਿਲਾਂ ਕੰਮ ਨਹੀਂ ਹੋਏ ਸੀ, ਉਹ ਪੂਰੇ ਸਾਰੇ ਕਰਾਂਗੇ ਜੀ।
ਸਾਰੇ ਕੰਮ ਪੂਰੇ ਕੀਤੇ ਜਾਣਗੇ ਤੇ ਪਿੰਡ ਦੇ ਵਿੱਚ ਵਧਾਈਆਂ ਦੇਣ ਵਾਲੇ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਈ ਜੀ ਪਾ ਲਓ ਹਾਰ। ਹਾਰ ਪਾਉਣ ਵਾਲੇ ਰਿਸ਼ਤੇਦਾਰ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਆ। ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ ਤੇ ਗੁਰੂ ਘਰ ਦੇ ਵਿੱਚ ਓਟ ਆਸਰਾ ਲਿਆ ਗਿਆ ਸੀ, ਇਸੇ ਗੁਰੂ ਘਰ ਤੋਂ ਅਰਦਾਸ ਕਰਕੇ ਤੁਰੇ ਸੀ ਤੇ ਪਿੰਡ ਨੇ ਜਿਹੜੀ ਮਾਣ ਬਖਸ਼ਿਆ ਸਰਪੰਚ ਸਾਹਿਬ ਹੋਰਾਂ ਨੂੰ, ਤੇ ਅੱਜ ਸਵਾਗਤ ਕਰਨ ਵਾਲੇ ਰਿਸ਼ਤੇਦਾਰ, ਯਾਰ ਮਿੱਤਰ ਬੇਲੀ ਵੀ ਇਹਨਾਂ ਦੇ ਇੱਥੇ ਪਹੁੰਚ ਰਹੇ ਆ, ਸਵਾਗਤ ਹੋ ਰਿਹਾ। ਪਰ ਸਭ ਤੋਂ ਵੱਡੀ ਗੱਲ, ਜਿਸ ਗੁਰੂ ਘਰ ਤੋਂ ਓਟ ਆਸਰਾ ਲਿਆ ਸੀ, ਅੱਜ ਉਸੇ ਗੁਰੂ ਘਰ ਦੇ ਵਿੱਚ ਜਿੱਤ ਦੀ ਅਰਦਾਸ ਜਿਹੜੀ ਹੈ ਉਹ ਕੀਤੀ ਗਈ। ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ ਤੇ ਪੂਰਾ ਪਿੰਡ ਇਕੱਠਾ ਹੋਇਆ। ਪੂਰੇ ਪਿੰਡ ਨੇ ਮਾਲਕ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਇਸੇ ਤਰ੍ਹਾਂ ਦਾ ਪਿਆਰ ਮੁਹੱਬਤ ਜਿਸ ਤਰ੍ਹਾਂ ਦਾ ਅੱਜ ਇਸ ਪਿੰਡ 'ਚ ਦੇਖਣ ਨੂੰ ਮਿਲਿਆ, ਆਉਣ ਵਾਲੇ ਸਮੇਂ 'ਚ ਮਿਲੂਗਾ। ਸਰਪੰਚ ਸਾਹਿਬ ਲੋਕਾਂ ਦੀ ਆਸਾਂ ਤੇ ਖਰੇ ਉਤਰਨ, ਲੋਕਾਂ ਦੇ ਕੰਮ ਕਰਨ ਤੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ ਤਾਂ ਪਿੰਡ ਜਿਹੜੇ ਆ ਵਿਕਾਸ ਵਾਲੇ ਪਾਸੇ ਜਾ ਸਕਦੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।